ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ, ਕਾਰਾਂ ਵਾਲਿਆਂ ਨੂੰ ਕਾਰਾਂ ਮਿਲਦੀਆਂ ਨੇ ਜੀ, ਮਿਲਦੀਆਂ। ਜੇ ਇਸ ਦਰ 'ਤੇ ਆ ਕੇ ਇੱਕ ਵਾਰੀ ਸੁੱਖ ਸੁੱਖ ਲੇ, ਪੀਰਾਂ ਦੇ ਚਰਨਾਂ 'ਚ ਨਮਸਕਾਰ ਕਰ ਲੇ, ਦਾਤਿਓ ਭਗਤੋ, ਦੁੱਧ ਵਾਲਿਆਂ ਨੂੰ ਦੁੱਧ ਮਿਲਦਾ, ਪੁੱਤ ਵਾਲਿਆਂ ਨੂੰ ਪੁੱਤ ਮਿਲਦਾ, ਖਾਲੀ ਝੋਲੀਆਂ ਭਰ ਦਿੰਦਾ ਮੇਰਾ ਪੀਰ। ਹਾਂਜੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਹਾਂਜੀ ਸਾਧ ਸੰਗਤ ਜੀ, ਕਰੋ ਦਰਸ਼ਨ ਪਿੰਡ ਹੇੜੀਕੇ ਸੰਗਰੂਰ ਵਿਖੇ ਇਸ ਪੀਰਾਂ ਦੀ ਦਰਗਾਹ 'ਚ। ਜੋ ਵੀ ਬੰਦਾ ਆ ਜੇ ਸੁੱਖ ਸੁੱਖ ਲੇ, ਮੇਰਾ ਪੀਰ ਖਾਲੀ ਝੋਲੀ ਭਰ ਦਿੰਦਾ ਜੀ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਸਿਰਫ ਸਿਰਫ ਇੱਕ ਸੁੱਖ ਸੁੱਖਣ ਨਾਲ, ਇੱਕ ਲੱਡੂਆਂ ਦਾ ਡੱਬਾ ਚੜਾਉਣ ਨਾਲ ਪੁੱਤਰ ਦੀ ਦਾਤ ਮਿਲ ਜਾਂਦੀ ਆ, ਗੱਡੀਆਂ ਮਿਲ ਜਾਂਦੀਆਂ ਨੇ, ਦੁੱਧ ਮਿਲ ਜਾਂਦਾ, ਘਰ ਮਿਲ ਜਾਂਦਾ। ਸਿਰਫ ਸਿਰਫ ਇੱਕ ਡੱਬਾ ਲੱਡੂਆਂ ਦਾ ਪੀਰਾਂ ਦੇ ਦਰ 'ਤੇ ਚੜਾਉਣ ਖਾਤਰ। ਇੱਕ ਡੱਬਾ ਜੇ ਪੀਰਾਂ ਦੇ ਦਰ 'ਤੇ ਚੜ੍ਹਾ ਦਈਏ, ਦੁੱਧ, ਪੁੱਤ, ਕਾਰਾਂ, ਗੱਡੀਆਂ ਸਭ ਕੁਝ ਮਿਲ ਜਾਂਦਾ ਭਗਤੋ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਕਰੋ ਦਰਸ਼ ਦੀਦਾਰ ਜੀ ਪੀਰਾਂ ਦੇ ਚਰਨਾਂ 'ਚ, ਝੁਕਾਓ ਆਪਣਾ ਸਿਰ ਪੀਰਾਂ ਦੇ ਚਰਨਾਂ 'ਚ, ਆਖੋ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।
ਕਰੋ, ਪੇਜ ਨੂੰ ਫੋਲੋ ਕਰੋ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਦਰਗਾਹ ਬਹੁਤ ਸੋਹਣੀ ਬਣਾਈ ਹੋਈ ਹੈ ਜੀ ਸੇਵਾਦਾਰਾਂ ਦੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਸਾਰੀ ਹੀ ਪੀਰਾਂ ਨੂੰ ਮੰਨਣ ਵਾਲੀ ਸੰਗਤ ਕੋਲੇ ਵੀਡੀਓ ਪਹੁੰਚ ਜਾਵੇ ਅਤੇ ਆਪੋ ਆਪਣੀ ਹਾਜ਼ਰੀ ਦਰਗਾਹ 'ਚ ਲਗਵਾ ਸਕਣ।
ਬਾਹਰੇ ਵੀ ਦਿਖਾਉਣਾ ਜੀ ਤੁਹਾਨੂੰ। ਬਹੁਤ ਘੈਂਟ ਇੱਧਰ ਵਾਟਰ ਕੂਲਰ ਲਾਇਆ ਪਿਆ ਸੇਵਾਦਾਰਾਂ ਦਾ ਪਾਣੀ ਪੀਣ ਨੂੰ।
ਜੈ ਪੀਰਾਂ ਦੀ, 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 ਜੈ ਪੀਰਾਂ ਦੀ।
ਲਓ ਜੀ, ਸ਼ੇਰਾਂ ਵਾਲੀ ਮਾਤਾ ਦੀ ਜੋਤ ਚੱਲ ਰਹੀ ਆ। ਵਾਹਿਗੁਰੂ ਜੀ ਸੱਚੇ ਰਾਣੀ।
ਖਾਲੀ ਮੋੜਦਾ ਨਹੀਂ ਦਾਤਾ ਅਜਮੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ।
11 ਜੇਠ 24 ਮਈ ਭੰਡਾਰਾ ਲੰਘ ਚੁੱਕਿਆ ਜੀ ਇਹਦਾ।
ਇੱਕ ਤੱਕਿਆ ਸਹਾਰਾ ਤੇਰੇ ਨਾਮ ਦਾ, ਹੋਰ ਸਭ ਢਾਈਆਂ ਢੇਰੀਆਂ।
ਇੱਧਰ ਪੀਰਾਂ ਦੀ ਜੋਤ ਚੱਲ ਰਹੀ ਆ ਮੈਨੂੰ ਲੱਗਦਾ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਬਹੁਤ ਘੈਂਟ ਦਰਗਾਹ ਬਣਾਈ ਹੋਈ ਆ ਜੀ ਸੇਵਾਦਾਰਾਂ ਦੀ ਪਿੰਡ ਹਰੇੜੀ ਦੀ।
ਸ਼ਾਨਾਂ ਵਿੱਚੋਂ ਸਦਕੇ ਪੀਰਾ ਤੇਰੀ ਸ਼ਾਨ ਨਿਰਾਲੀ, ਅਸੀਂ ਮਨਾਈਏ ਤੈਨੂੰ ਪੀਰਾ ਲੋਕੀ ਕਹਿਣ ਕਵਾਲੀ। ਆ ਜਾ ਆ ਜਾ ਮਹਿਫਲਾਂ ਲੱਗੀਆਂ ਨੇ, ਆ ਜਾ ਆ ਜਾ ਮਹਿਫਲਾਂ ਲੱਗੀਆਂ ਨੇ।
ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ ਤੇ ਪੇਜ ਨੂੰ ਫੋਲੋ ਕਰੋ, ਲਾਈਕ, ਕਮੈਂਟ।
ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ।
ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ।